ਵੀ ਜਿਹੜੇ ਭਰਾ ਆਟੇ ਦੀ ਰੋਟੀ ਖਾਂਦੇ ਆ, ਉਹਨਾਂ ਨੂੰ ਜ਼ਰੂਰ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤਾਈਂ ਦੇਖਿਓ, ਕਿਉਂਕਿ ਆਪਾਂ ਇਸ ਆਟਾ ਬਣਾਉਣ ਵਿੱਚ ਬਹੁਤ ਵੱਡੀ ਗਲਤੀ ਕਰਦੇ ਹਾਂ, ਜੋ ਤੁਹਾਨੂੰ ਪ੍ਰਤੱਖ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ।
ਇਹਦੇ ਆਟੇ ਦਾਣੇ ਕਣਕ ਦੇ ਦਾਣੇ ਵਿੱਚ ਜਾ ਜਾਂਦੀ ਹੈ ਜੀ। ਸਾਰੀਆਂ ਵਿੱਚੋਂ ਆ ਜੀ, ਆ ਕਿੱਲ, ਕਾਬਲਾ, ਬਰੀਕ ਲੋਹਾ, ਰੰਬੀਆਂ ਦੇ ਸਾਰਾ ਕੁਛ ਵਿੱਚ ਹੀ ਆਉਂਦਾ ਜੀ।
ਜਦੋਂ ਪੀਣ ਬਣਾਉਣ ਲੱਗਿਆ ਉਦੋਂ ਵਿੱਚੋਂ ਨਿਕਲੀ ਹੈ।
ਅੱਛਾ।
ਤੇ ਆਹ ਇੱਕ ਚੋਂ ਕੌਲਾ ਨਿਕਲਿਆ ਜੀ। ਆ ਇੱਕ ਜਿਹੜੀਆਂ ਵੀ ਆਪਣੇ ਗੋਲੀਆਂ ਪਾਉਂਦੇ ਆਪਾਂ, ਉਹ ਗੋਲੀਆਂ ਵੀ ਅਸੀਂ ਬਹੁਤ ਕੱਢੀਆਂ।
ਸਲਫਾਸ ਦੀਆਂ ਗੋਲੀਆਂ।
ਹਾਂਜੀ।
ਕਿਤਾ ਦਰਸ਼ਕ ਵੀਰੋ, ਤੁਹਾਡਾ ਬੂਟਾ ਸਿੰਘ ਸਿੱਧੂ ਚੈਨਲ ਤੇ ਅੱਜ ਦੀ ਵੀਡੀਓ ਆਪਾਂ ਕਵਰ ਕਰਨ ਦੇ ਲਈ ਪਹੁੰਚੇ ਹਾਂ ਪਿੰਡ ਆਕਲੀਆ ਜਲਾਲ, ਸਿੱਧੂ ਆਟਾ ਚੱਕੀ, ਜੋ ਕਿ ਆਕਲੀਆ ਜਲਾਲ ਤੋਂ ਜਲਾਲ ਵੱਲ ਸੜਕ ਜਾਂਦੀ ਹੈ, ਉਸ ਸੜਕ ਤੇ ਇਹ ਚੱਕੀ ਲੱਗੀ ਹੋਈ ਆ ਬਾਈ ਜੀ ਦੀ ਆਟਾ ਚੱਕੀ, ਤੇ ਨੇੜੇ ਗੁਰੂਸਰ ਵਾਲਾ ਅੱਡਾ ਗਾ। ਸਭ ਤੋਂ ਪਹਿਲਾਂ ਬੇਨਤੀ ਆ ਵੀ ਜਿਹੜੇ ਭਰਾ ਆਟੇ ਦੀ ਰੋਟੀ ਖਾਂਦੇ ਆ, ਉਹਨਾਂ ਨੂੰ ਜ਼ਰੂਰ ਬੇਨਤੀ ਆ ਕਿ ਵੀਡੀਓ ਨੂੰ ਅਖੀਰ ਤਾਈਂ ਦੇਖਿਓ, ਕਿਉਂਕਿ ਆਪਾਂ ਇਸ ਆਟਾ ਬਣਾਉਣ ਵਿੱਚ ਬਹੁਤ ਵੱਡੀ ਗਲਤੀ ਕਰਦੇ ਹਾਂ, ਜੋ ਤੁਹਾਨੂੰ ਪ੍ਰਤੱਖ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ। ਆਓ ਬਾਈ ਨੂੰ ਮਿਲਦੇ ਹਾਂ ਤੇ ਸਾਰੀ ਗੱਲਬਾਤ ਕਰਦੇ ਹਾਂ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਮ ਦੱਸਿਓ ਜੀ।
ਕਪੂਰ ਸਿੰਘ ਜੀ।
ਅੱਛਾ, ਕਿੰਨਾ ਕੁ ਟਾਈਮ ਹੋ ਗਿਆ ਜੀ ਆਪਾਂ ਨੂੰ ਇਹ ਚੱਕੀ ਦਾ ਕੰਮ ਕਰਦੇ ਨੂੰ?
ਇਹਨੂੰ ਹੋ ਗਏ ਜੀ ਨੌ ਦਸ ਸਾਲ।
ਅੱਛਾ, ਤੇ ਆਪਾਂ ਕਿਹੜੀ ਕਿਹੜੀ ਚੀਜ਼ ਤਿਆਰ ਕਰਦੇ ਹਾਂ ਇੱਥੇ?
ਆਪਣੇ ਕੋਲ ਸਿਆਲਾਂ 'ਚ ਹੋ ਜਾਂਦੀ ਹੈ ਮੱਕੀ ਦਾ ਆਟਾ, ਬਾਜਰੇ ਦਾ ਅਤੇ ਕਣਕ ਦਾ ਆਟਾ ਤਾਂ ਚੱਲ ਆਮ ਹੀ ਆਪਣਾ।
ਹਨਾ। ਅੱਛਾ, ਇੱਥੇ ਆਪਾਂ ਕਣਕ ਆਟਾ ਹੀ ਪੀਸਦੇ ਹਾਂ ਕਿ ਨਾਲ ਹੋਰ ਫੀਡ ਵੀ ਤਿਆਰ ਕਰਦੇ ਹਾਂ ਜੀ?
ਕਣਕ ਆਟਾ ਫੀਡ ਵੀ ਤਿਆਰ ਕਰ ਦਈਦੀ ਹੈ ਜੇ ਕੋਈ ਕਹਿੰਦਾ ਤਾਂ ਜੀ।
ਅੱਛਾ ਜੀ, ਤੁਹਾਨੂੰ ਕਾਫੀ ਟਾਈਮ ਹੋ ਗਿਆ ਜੀ ਇਸ ਚੱਕੀ ਦਾ ਕੰਮ ਕਰਦਿਆਂ ਨੂੰ, ਤੇ ਚੰਗੇ ਮਾੜੇ ਤਜਰਬਿਆਂ ਬਾਰੇ ਸਾਨੂੰ ਦੱਸੋ ਜੀ, ਕਿਸ ਤਰ੍ਹਾਂ ਲੋਕ ਤੁਹਾਡੇ ਕੋਲੇ ਕਣਕ ਲੈ ਕੇ ਆਉਂਦੇ ਆ, ਕੀ ਸਾਫ਼ ਸਫਾਈ ਕਰਕੇ ਲੈ ਕੇ ਆਉਂਦੇ ਆ ਜਾਂ ਲਾਪਰਵਾਹੀ ਵਰਤਦੇ ਆ ਜੀ?
ਉਹ ਮਿਕਸਚਰ ਲਾਇਆ ਵਾ। ਕਣਕ ਕਣਕ ਦੇ ਵਿੱਚ ਵਿੱਚ ਤਾਂ ਘਰ ਬਹੁਤ ਲਾਪਰਵਾਹੀ ਵਰਤਦੇ ਜੀ।
ਕਿਆ ਜੀ ਤੁਸੀਂ ਕਹਿ ਰਹੇ ਆ ਲਾਪਰਵਾਹੀ ਵਰਤਦੇ ਆ ਲੋਕ, ਦਿਖਾਓਗੇ ਜੀ ਕਿਸ ਤਰ੍ਹਾਂ ਕਹਿ ਰਹੇ ਆ ਤੁਸੀਂ ਲਾਪਰਵਾਹੀ?
ਕਾਹਦੀ ਲਾਪਰਵਾਹੀ ਹੈ?
ਕਣਕ ਆਟੇ ਦੀ ਯਾਨੀ ਕਿ ਸਫਾਈ ਨਹੀਂ ਬਾਹਲੀ ਕਰਕੇ ਲਿਆਉਂਦੇ ਜੀ, ਉਹ ਸਾਨੂੰ ਕਰਨੀ ਪੈਂਦੀ ਹੈ। ਜੇ ਅਸੀਂ ਨਾ ਕਰਗੇ ਜੀ, ਫਿਰ ਆਹ ਚੀਜ਼ ਅਗਲੇ ਦੇ ਆਟੇ ਦਾਣੇ ਕਣਕ ਦੇ ਦਾਣੇ ਵਿੱਚ ਜਾ ਜਾਂਦੀ ਹੈ ਜੀ।
ਹਾਂਜੀ। ਅੱਛਾ, ਇਹ ਚੌਂਕ
ਇਹ ਸਾਡਾ ਬਹੁਤ ਵਧੀਆ ਮਹਿੰਗਾ ਪ੍ਰੋਜੈਕਟ।
ਇਹ ਜੰਤਰ ਕੀ ਬਣਾਇਆ ਵਾ ਜੀ?
ਇਹ ਚੌਂਕ ਪੱਥਰ ਆ ਜੀ।
ਚੌਂਕ ਪੱਥਰ ਦਾ ਜੰਤਰ।
ਹਾਂ, ਇਹ ਪੂਰਾ ਮਹਿੰਗਾ ਆਉਂਦਾ ਗਾ। ਇਹ ਸਾਡਾ ਲਿਆ ਕੇ ਲਾਇਆ ਵਾ ਸਪੈਸ਼ਲ ਆਟੇ ਦਾਣੇ 'ਤੇ ਖਾਤਰ।
ਆਹ ਦਿਖਾਓਗੇ ਜੀ, ਆਹ ਮੇਖਾਂ ਮੂਖਾਂ ਸਾਰੀਆਂ ਵਿੱਚੋਂ ਨਿਕਲੀਆਂ ਜੀ?
ਇਹ ਇਹ ਸਾਰੀਆਂ ਵਿੱਚੋਂ ਆ ਜੀ, ਆ ਕਿੱਲ, ਕਾਬਲਾ, ਬਰੀਕ ਲੋਹਾ, ਰੰਬੀਆਂ ਦੇ ਸਾਰਾ ਕੁਛ ਵਿੱਚ ਹੀ ਆਉਂਦਾ ਜੀ।
ਅੱਛਾ, ਇਹ ਤਾਂ ਜੇ ਮੰਨ ਲਓ ਜੀ ਤੁਸੀਂ ਥੋੜ੍ਹੀ ਜਿਹੀ ਲਾਪਰਵਾਹੀ ਕਰੋਗੇ ਤਾਂ ਇਹ ਸਾਰਾ ਅੰਦਰ ਜਾਣਾ ਜੀ ਆਟੇ ਦੇ ਨਾਲ ਤੇ
ਤੇ ਇਹ ਆਟੇ ਦੇ ਵਿੱਚ ਹੀ ਜਾਂਦਾ ਜੀ। ਨਹੀਂ ਫਿਰ
ਇਹ ਤਾਂ ਫਿਰ ਪਥਰੀਆਂ ਦਾ ਸ਼ਾਇਦ ਕਾਰਨ, ਇਹ ਵੀ ਵੱਡਾ ਕਾਰਨ ਹੋ ਸਕਦਾ ਨਾ ਜੀ।
ਹਾਂਜੀ ਹਾਂਜੀ, ਬਹੁਤ ਵੱਡਾ ਕਾਰਨ ਆ ਜੀ। ਇਹਦੇ ਨਾਲ ਅਸੀਂ ਕੁਛ ਨਹੀਂ ਜਾਣ ਦਿੰਦੇ, ਸਾਰਾ ਲੋਹਾ ਸਾਡੇ ਕੋਲ ਇੱਥੇ ਹੀ ਆ ਜਾਂਦਾ ਇਹਦੇ ਵਿੱਚ ਹੀ।
ਚਲੋ ਇਹ ਤਾਂ ਤੁਹਾਡਾ ਧੰਨਵਾਦ ਹੈ ਜੀ, ਤੁਸੀਂ ਤਾਂ ਮੰਨ ਲਓ ਜੀ ਇਹ ਸਾਵਧਾਨੀ ਵਰਤਦੇ ਆ। ਜੇ ਕਿਤੇ ਮੰਨ ਲਓ ਵੀ ਚੱਕੀ ਵਾਲਾ ਲਾਪਰਵਾਹੀ ਕਰਦਾ ਤਾਂ ਇਹ ਸਾਰਾ ਵਿੱਚੇ ਹੀ ਪੀਸਿਆ ਜਾਣਾ ਹੈ ਨਾ ਜੀ।
ਹਾਂਜੀ ਹਾਂਜੀ, ਫਿਰ ਤਾਂ ਇਹਨੇ ਕਣਕ ਦੇ ਵਿੱਚ ਹੀ ਲੰਘ ਜਾਣਾ ਪੱਥਰਾਂ ਦੇ, ਫਿਰ ਪੱਥਰ ਵੀ ਟੁੱਟਣ ਦਾ ਡਰ ਹੋ ਜਾਂਦਾ ਜੀ ਜੇ ਆਹ ਚੀਜ਼ਾਂ ਜਾਣ ਤਾਂ ਜੀ।
ਸੋ ਅੱਛਾ ਅੱਛਾ,
ਵੱਡੇ ਕਿੱਲ।
ਹੂੰ, ਵੱਡੇ ਕਿੱਲ ਬਹੁਤ, ਮੇਖਾਂ, ਕਾਬਲੇ, ਕਪੈਨਾਂ ਦੀਆਂ ਰੰਬੀਆਂ, ਸਾਰਾ ਕੁਛ ਹੀ ਆ ਜਾਂਦਾ ਟੁੱਟ।
ਇਸ ਤੋਂ ਅੱਗੇ ਵੀ ਤੁਹਾਡਾ ਚੁੰਬਕ ਪੱਥਰ ਲਾਇਆ ਜੀ?
ਉਦੋਂ ਗਾਂਹ ਸਾਡੇ ਮੂਹਰੇ ਲਾਏ ਵੇ ਆ ਜੀ ਛੋਟੇ ਚੌਂਕ ਪੱਥਰ, ਫੇਰ ਥੱਲੇ ਲਾਏ ਵੇ ਆ ਜੀ।
ਅੱਛਾ
ਉਹ ਉਹ ਉਦੋਂ ਗਾਂਹ ਆਹ ਲਾਏ ਵੇ ਆ ਜੀ, ਇਹਦੇ 'ਚ ਵੀ ਆਵੇ, ਇਹ ਸਾਰੇ ਲੋਹੇ ਨਾਲ ਭਰੇ ਵੇ ਆ ਇਹ ਵੀ ਜੀ।
ਅੱਛਾ, ਇਹ ਤੋਂ ਬਾਅਦ ਵੀ ਤੁਹਾਡੇ ਹੈ ਨਾ ਚੌਂਕ ਪੱਥਰ ਲਾਏ ਹੋਏ ਆ। ਹਾਂਜੀ,
ਤਿੰਨ ਚਾਰ ਥਾਈਂ ਲਾ ਲਾ ਕੇ ਰੱਖਦੇ ਹਾਂ ਆਪਾਂ।
ਠੀਕ ਹੈ, ਠੀਕ ਹੈ। ਸੋ ਭਰਾਵਾਂ ਨੂੰ ਬੇਨਤੀ ਆ ਵੀ ਜਿਹੜੇ ਵੀ ਭਰਾ ਆਟਾ ਜਾਂ ਦਾਣਾ ਭਿਉਂਦੇ ਆ ਤੇ ਉਹ ਜ਼ਰੂਰ ਕਣਕ ਨੂੰ ਧੁੱਪ ਲਵਾ ਕੇ ਤੇ ਸਾਫ਼ ਕਰਕੇ ਲਿਆਇਆ ਕਰੋ, ਜੋ ਕਿ ਤੁਸੀਂ ਪ੍ਰਤੱਖ ਦੇਖ ਰਹੇ ਹੋ ਇਹ। ਅੱਛਾ ਬਾਈ, ਕਿੰਨੇ ਕੁ ਦਿਨਾਂ 'ਚ ਇਹ ਭਰ ਜਾਂਦਾ ਚੁੰਬਕ ਇਸ ਤਰ੍ਹਾਂ ਲੋਹੇ ਨਾਲ ਜੀ?
ਇਹ ਤਾਂ ਦੋ ਦਿਨਾਂ 'ਚ ਹੀ ਫੁੱਲ ਭਰ ਜਾਂਦਾ ਜੀ।
ਅੱਛਾ, ਦੋ ਦਿਨਾਂ ਨਾਲ ਹੀ ਇੰਨਾ ਆ ਜਾਂਦਾ।
ਹਾਂ, ਜੇ ਦਾਣੇ 'ਚ ਤਾਂ ਮੂਲੋਂ ਜ਼ਿਆਦਾ ਆਉਂਦਾ ਹੈਗਾ, ਆਟੇ 'ਚ ਹਜੇ ਥੋੜ੍ਹਾ ਜਿਹਾ ਘੱਟ ਆ, ਯਾਨੀ ਕਿ ਆਉਂਦਾ ਹੈਗਾ, ਆਟੇ 'ਚ ਬਰੀਕ ਵੱਧ ਆਉਂਦਾ ਜਿਹੜੀ ਆਹ ਚੀਜ਼
ਅੱਛਾ ਅੱਛਾ, ਠੀਕ ਹੈ, ਠੀਕ ਹੈ। ਸੋ ਭਰਾਵਾਂ ਨੂੰ ਬੇਨਤੀ ਆ ਵੀ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ, ਕਣਕ ਨੂੰ ਘਰੋਂ ਸਾਫ਼ ਕਰਕੇ ਵੇਖ ਕੇ ਲਿਆਇਆ ਕਰੋ, ਜੋ ਕਿ ਆਪਾਂ ਇਹਨਾਂ ਲਾਪਰਵਾਹੀ ਦੇ ਨਾਲ ਪੱਥਰੀਆਂ ਅਤੇ ਹੋਰ ਸ਼ਿਕਾਇਤ ਆਉਂਦੀ ਆਪਾਂ ਨੂੰ, ਇਹ ਵੀ ਮੇਨ ਕਾਰਨ ਆ।
ਆਟੇ 'ਚ ਇਹ ਆਉਂਦੀਆਂ।
ਠੀਕ ਆ ਬਾਈ ਜੀ।
ਅੱਛਾ, ਤੁਹਾਡੀ ਵੀ ਇੱਥੇ ਡਿਊਟੀ ਹੁੰਦੀ ਹੈ ਨਾ ਹਰ ਵਕਤ?
ਹਾਂਜੀ, ਇੱਥੇ ਹੀ ਆ ਜੀ ਬਾਈ ਨਾਲ।
ਅਤੇ ਇਸ ਜਿਹੜਾ ਹੁਣ ਆਪਾਂ ਦੇਖਿਆ ਜੀ ਪੀਣ ਚੋਂ ਕਿੰਨਾ ਲੋਹਾ ਨਿਕਲਿਆ ਜਾਂ ਕਿਸ ਤਰ੍ਹਾਂ ਮੇਖਾਂ ਅਤੇ ਹੋਰ ਵੀ ਕੁਛ ਨਿਕਲਿਆ ਆਉਂਦਾ ਜੀ ਇਸ ਤੋਂ?
ਹਾਂਜੀ ਹਾਂਜੀ, ਬਥੇਰਾ ਕੁਛ ਨਿਕਲਦਾ ਜੀ। ਹੁਣ ਜਦੋਂ ਲਾਪਰਵਾਹੀ ਕਰਦੇ ਆ ਅਗਲੇ ਵੀ ਆਪਦਾ ਕਣਕ ਵੇਂਹਦੇ ਨੀ ਗੇ, ਉਵੇਂ ਗੱਟੇ ਭਰ ਲੈਣੇ ਆਪਾਂ, ਉਵੇਂ ਲਿਆ ਕੇ ਇੱਥੇ ਸੁੱਟ ਦੇਣੀ ਆ।
ਅੱਛਾ, ਹਾਂਜੀ ਹਾਂਜੀ।
ਫਿਰ ਉਹ ਅਸੀਂ ਜਦੋਂ ਇੱਥੇ ਪੀਹਣ ਬਣਾਉਂਦੇ ਹਾਂ, ਉਦੋਂ ਬਥੇ ਬਥੇਰਾ ਕੁਛ ਨਿਕਲਦਾ ਉਦੋਂ ਵੀ।
ਅੱਛਾ ਬਾਈ ਜੀ, ਹੋਰ ਕੀ ਕੀ ਨਿਕਲਿਆ ਦੱਸਿਆ?
ਆਹ ਇੱਕ ਤਾਂ ਚੁੰਨੀ ਨਿਕਲੀ ਆ ਜੀ ਇੱਕ ਗੱਟੇ ਚੋਂ।
ਅੱਛਾ, ਪੀਣ ਚੋਂ ਹੀ ਨਿਕਲੀ ਹੈ ਜੀ।
ਹਾਂਜੀ, ਵਿੱਚੇ ਹੀ ਸੀਗੇ ਗੱਟੇ ਦੇ।
ਅੱਛਾ,
ਗੱਟੇ ਦੇ
ਇਹ ਜਦੋਂ ਪੀਹਣ ਬਣਾਉਣ ਲੱਗਿਆ ਉਦੋਂ ਵਿੱਚੋਂ ਨਿਕਲੀ ਆ।
ਇਸ ਤੋਂ ਇਲਾਵਾ? ਅੱਛਾ,
ਤੇ ਆਹ ਇੱਕ ਚੋਂ ਕੌਲਾ ਨਿਕਲਿਆ ਜੀ, ਆਹ ਵੇਖ ਲਓ।
ਐਡੇ ਐਡੇ ਘਪਲੇ ਕਰਦੇ ਆ ਲੋਕ ਹੈ ਨਾ।
ਹਾਂਜੀ ਹਾਂ,
ਅਤੇ ਕੀ ਕਹਿਣਾ ਚਾਹੁੰਦੇ ਤੁਸੀਂ ਲੋਕਾਂ ਨੂੰ ਜੀ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਇਹ ਜਿਹੜੀ ਆਪਣੇ ਕੋਲੇ ਆਉਂਦੀ ਹੈ ਵੀ ਕਣਕ ਤੁਸੀਂ ਘਰੋਂ ਗੱਟੇ ਭਰ ਕੇ ਲਿਆਉਂਦੇ ਆ, ਵੀ ਇਹਦੀ ਸਾਫ਼ ਸਫਾਈ ਮਾੜੀ ਮੋਟੀ ਕਰਕੇ ਲਿਆਓ।
ਹਾਂਜੀ
ਜਦੋਂ ਤੁਸੀਂ ਗੱਟਾ ਭਰਨਾ ਉਦੋਂ ਆਪ ਦੇਖੋ
ਸਲਫਾਸ।
ਹਾਂਜੀ,
ਵੀ ਗੱਟੇ ਦੇ ਵਿੱਚ ਕੁਛ ਹੈ ਤਾਂ ਨਹੀਂ ਗਾ। ਇੱਕ ਜਿਹੜੀਆਂ ਵੀ ਆਪਣੇ ਗੋਲੀਆਂ ਪਾਉਂਦੇ ਹਾਂ ਆਪਾਂ, ਉਹ ਗੋਲੀਆਂ ਵੀ ਅਸੀਂ ਬਹੁਤ ਕੱਢੀਆਂ।
ਸਲਫਾਸ ਦੀਆਂ ਗੋਲੀਆਂ ਜੀ।
ਹਾਂਜੀ, ਕਈ ਵਾਰੀ ਲੀਰ ਦੇ ਵਿੱਚ ਹੁੰਦੀ ਆ, ਉਹ ਤਾਂ ਵਿੱਚ ਅੜ ਜਾਂਦੀ ਆ, ਚੌਂਕ ਪੱਥਰਾਂ ਦੇ ਵਿੱਚ ਵੀ ਅੜ ਜਾਂਦੀ ਆ, ਉਹ ਅਸੀਂ ਬਾਹਰ ਕੱਢ ਦਿੰਦੇ ਹਾਂ।
ਹਾਂਜੀ
ਹੁਣ ਕਈ ਵਾਰੀ ਹੁੰਦੀ ਆ ਵੀ ਕੋਈ ਗੋਲੀ ਖੁੱਲ੍ਹੀ ਹੁੰਦੀ ਆ, ਵੀ ਖੁੱਲ੍ਹੀ ਗੋਲੀ ਵੀ ਵਿੱਚ ਆਉਂਦੀ ਆ, ਉਹ ਤਾਂ ਵਿੱਚ ਹੁਣ ਪੀਸੀ ਜਾਣੀ ਜਦੋਂ ਵਿੱਚ ਦੀ ਲੰਘ ਗਈ।
ਹਾਂਜੀ ਹਾਂਜੀ, ਕਿੱਡਾ ਖਤਰਨਾਕ ਹੈ ਜੀ ਇਹ ਕੰਮ,
ਹਾਂਜੀ, ਬਹੁਤ ਵ- ਵੱਡਾ ਖਤਰਨਾਕ ਇਹ ਕੰਮ ਹੈਗਾ। ਵੀ ਇੰਨਾ ਹੀ ਆ ਵੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਤੁਸੀਂ ਇਹ ਮਾੜਾ ਜਿਹਾ ਜਦੋਂ ਗੱਟੇ ਭਰਨੇ ਆ ਉਦੋਂ ਮਾੜਾ ਜਿਹਾ ਨਿਗਾਹ ਨਾਲ ਵੇਖ ਕੇ ਭਰੋ।
ਵੀ ਲਾਪਰਵਾਹੀ ਨਾ ਕਰੋ ਹੈ ਨਾ ਜੀ, ਅਤੇ ਨਹੀਂ ਤਾਂ ਬਹੁਤ ਮੰਨ ਲਓ ਇਹਦਾ ਨਤੀਜਾ ਮਾੜਾ ਹੀ ਨਿਕਲਦਾ ਨਾ ਜੀ ਬਿਮਾਰੀਆਂ ਨੂੰ।
ਹਾਂ, ਲਾਪਰਵਾਹੀ ਨਾ ਕਰੋ। ਹਾਂਜੀ ਹਾਂਜੀ ਹਾਂਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਬੂਟਾ ਸਿੰਘ।
ਅਤੇ ਇਹ ਹੁਣ ਆਪਾਂ ਨੂੰ ਜੀ ਪ੍ਰਤੱਖ ਇਹਨਾਂ ਨੇ ਅੱਖਾਂ ਦੇ ਸਾਹਮਣੇ ਲੋਹੇ ਦਿਖਾਇਆ ਕੱਢਿਆ ਗਾ ਪੀਹਣ ਚੋਂ ਜਾਂ ਹੋਰ ਕਿੱਲ ਕਾਬਲੇ, ਚੁੰਨੀ ਅਤੇ ਜਾਂ ਕੌਲਾ, ਕੀ ਕੁਛ ਨਿਕਲਿਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਇਹਦਾ ਬਾਬਾ ਜੀ ਨਾ ਤਾਂ ਆਪਾਂ ਝੂਠ ਬੋਲੇ ਆ ਕਿਤੇ ਬੂਟਾ ਸਿਆਂ ਤੇ ਨਾ ਹੀ ਬੋਲ ਗਏ।
ਹਾਂਜੀ।
ਅੱਜ ਕੁਦਰਤੀ ਚੱਲ ਆਪਾਂ ਤੁਸੀਂ ਵੀ ਇੱਥੇ ਆ ਗਏ ਤੇ ਮੈਂ ਵੀ ਇੱਧਰੋਂ ਆ ਗਿਆ ਆਟਾ ਚੱਕਣ, ਤੇ ਆਪਾਂ ਇੱਥੇ ਆਪਦੇ ਅੱਖੀਂ ਦੇਖ ਲਿਆ।
ਹਾਂਜੀ। ਹਾਂਜੀ।
ਤੇ ਕਈਆਂ ਨੂੰ ਤਾਂ ਐਂ ਲੱਗੂ ਖਣੀ ਫੇਕ ਵੀਡੀਓ ਹੀ ਬਣਾਈ ਜਾਂਦੇ ਆ।
ਹਾਂਜੀ ਹਾਂਜੀ। ਨਹੀਂ ਨਹੀਂ, ਹਾਂਜੀ, ਠੀਕ ਆ।
ਤੇ ਮੈਂ ਤਾਂ ਨਾ ਵੀ ਇਹ ਇਹ ਜਿਹੜਾ ਲੋਕ ਇਹ ਕੁਛ ਕਰ ਰਿਹਾ, ਜਿਹਤੋਂ ਆਪਦਾ ਆਟਾ ਅੰਨ ਪਾਣੀ ਦੇਖ ਕੇ ਨਹੀਂ ਇੱਥੇ ਚੱਕੀ ਤੇ ਭੇਜਿਆ ਜਾਂਦਾ, ਤੇ ਐਦੋਂ ਵੱਧ ਆਪਾਂ ਆਲਸੀ ਬੰਦੇ ਕੀ ਹੋਵਾਂਗੇ?
ਹਾਂਜੀ ਹਾਂਜੀ।
ਐਦੋਂ ਵੱਡੀ ਆਲਸ ਤਾਂ ਆਪਣੇ 'ਚ ਹੈ ਨਹੀਂ ਗੀ।
ਚੈਨਲ ਬਣਾ
ਅਤੇ ਲ
ਫੇਰ ਜਿਵੇਂ ਹੁਣ ਆਹ ਬਾਈ ਜੀ ਨੇ ਆਪਾਂ ਨੂੰ ਦੱਸਿਆ, ਕੌਲਾ ਨਿਕਲਿਆ, ਸਲਫਾਸ ਦੀਆਂ ਗੋਲੀਆਂ ਨਿਕਲੀਆਂ, ਸਲਫਾਸ ਆਪਾਂ ਪਾ ਤਾਂ ਲੈਂਦੇ ਹਾਂ ਤੇ ਫਿਰ ਉਹ ਉਹਨੂੰ ਕੱਢੂ ਕੌਣ ਬਾਹਰ? ਇਹ ਤਾਂ ਆਪਣਾ ਹੀ ਫਰਜ਼ ਬਣਦਾ ਨਾ।
ਹਾਂਜੀ ਹਾਂਜੀ।
ਇਹ ਤਾਂ ਇਹਨਾਂ ਦੇ ਬਾਈਆਂ ਦੇ ਧੰਨਵਾਦ ਕਪੂਰ ਸਿੰਘ ਦੇ ਜਾਂ ਨਾਇਬ ਸਿੰਘ ਵਿਚਾਰਾ ਇੱਥੇ ਕੰਮ ਕਰਦਾ ਹੈ।
ਹਾਂਜੀ, ਸਾਵਧਾਨੀ ਵਰਤਦੇ ਆ ਨਾ ਜੀ।
ਬਹੁਤ ਸਾਵਧਾਨੀ। ਹੁਣ ਉਹ ਦੇਖੋ ਆਪਾਂ ਚੌਂਕ ਪੱਥਰ ਜਿਹੜਾ ਦਿਖਾਇਆ ਇਹਨਾਂ ਨੇ, ਤੇ ਇਹਦੇ 'ਚ ਹੁਣ ਆਹ ਬਰੀਕ ਬਰੀਕ ਆ ਇਹ, ਇਹਨੂੰ ਹੁਣ ਕੌਣ ਦੇਖੂਗਾ?
ਹਾਂਜੀ। ਹਾਂਜੀ।
ਜੇ ਹੁਣ ਆਹ ਚੌਂਕਾ ਤਾਂ ਨਾਲ ਲੱਗ ਗਿਆ, ਠੀਕ ਹੈ।
ਹਾਂਜੀ। ਹਾਂਜੀ ਹਾਂਜੀ।
ਤੇ ਜੇ ਹੁਣ ਇਹ ਚੀਜ਼ ਬਾਈ ਇਹਨਾਂ ਦਾ ਨਾ ਵਰਤੀ ਹੋ, ਚਲ ਆਹ ਮੋਟੀ ਚੀਜ਼ ਤਾਂ ਫੜੀ ਜਾਊ, ਆਹ ਬਰੀਕ ਤਾਂ ਬਿਲਕੁਲ ਹੀ ਨਹੀਂ ਫੜੀ ਜਾਣੀ। ਆਹ ਮੋਟੀ ਚੀਜ਼ ਤਾਂ ਇਹਨਾਂ ਦਾ ਵੀ ਮਸ਼ੀਨਰੀ ਦਾ ਨੁਕਸਾਨ ਕਰਦੀ ਹੈ ਚੱਕੀ ਦਾ।
ਹਾਂਜੀ ਹਾਂਜੀ।
ਆਹ ਜਿਹੜਾ ਹੁਣ ਕੈਲਾ ਆ ਆਹ ਕਿਤੇ ਇਹਨੂੰ ਪੱਥਰ ਨੂੰ ਛੱਡੂ?
ਹਾਂਜੀ ਹਾਂਜੀ।
ਇਹ ਜੀ ਇਹ ਬਹੁਤ ਮਾੜੀ ਗੱਲ ਆ। ਆਪਾਂ ਭਰਦੇ ਆ ਘਰੋਂ ਗੱਟਾ, ਜਾਂ ਪਤਾ ਹੁਣ ਆਪਾਂ ਨੂੰ ਕੀ ਸੁੱਖ ਹੋਇਆ ਵਾ ਹੋਰ ਬੂਟਾ ਸਿਆਂ, ਇਹ ਜ਼ਿਆਦੇ ਐਂ ਸੁੱਖ ਹੋ ਗਿਆ ਵੀ ਯਾਰ ਆਪਾਂ ਮੰਡੀ ਚੋਂ ਹੀ ਤਿਆਰ ਕਰਿਆ ਤੇ ਗੱਟੇ ਭਰੇ ਭਰਾਏ ਚੱਕ ਲਿਆਏ, ਤੇ ਚੱਕ ਕੇ ਲਿਆ ਕੇ ਗੱਟੇ ਤੇ ਆਪਾਂ ਆਰਾਮ ਨਾਲ ਢੋਲ 'ਚ ਪਾ ਲਏ, ਸਾਂਭ ਲਏ, ਤੇ ਆਹ ਗੱਟਿਆਂ ਭਰਿਆਂ ਦਾ ਨਤੀਜਾ ਹੀ ਆ ਮੰਡੀ ਦਾ।
ਹਾਂਜੀ। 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 ਇਹ ਤਾਂ ਹਾਂਜੀ ਬਿਮਾਰੀਆਂ ਦਾ ਵੀ ਦੇਖੋ ਕਿੱਡਾ ਕਾਰਨ ਬਣੂਗਾ ਜੀ ਇਹ।
ਤੇ ਅੱਗੇ ਮਾਤਾ ਭੈਣਾਂ ਹੋਰ ਪੀਣ ਕਾਹਤੋਂ ਕਰਦੀਆਂ ਸੀ, ਹੁਣ ਵਾਲੀਆਂ ਤਾਂ ਕਹਿੰਦੀਆਂ ਉੱਥੇ ਹੀ ਭਾਈ ਆਟਾ ਪਿਹਾ ਲੈ, ਸਾਨੂੰ ਤਾਂ ਛਾਣ ਨਹੀਂ ਲਾਉਣ ਦੀ ਵੀ ਨਾ ਲੋੜ ਪਵੇ।
ਹਾਂਜੀ। ਹਾਂਜੀ ਹਾਂਜੀ। ਚਲੋ।
ਇਹਦਾ ਛਾਣ ਨਾ ਲੱਗਿਆ ਉਹਦਾ ਸਾਨੂੰ।
ਆਟਾ ਬਣਾਉਂਦੇ ਆ, ਪਰ ਜਿਹੜਾ ਜੇ ਘਰੇ ਵੀ ਛਾਣ ਨਹੀਂ ਲਾ ਲਓ ਤਾਂ ਵੀ ਚੰਗੀ ਗੱਲ ਹੈ।
ਹਾਂਜੀ ਹਾਂਜੀ।
ਭਾਵੇਂ ਆਪਾਂ ਇੱਥੋਂ ਜਿੰਨਾ ਮਰਜ਼ੀ ਸੋਧ ਕੇ ਲੈ ਜਾਓ, ਪਰ ਫਿਰ ਵੀ ਘਰੇ ਛਾਣ ਨਹੀਂ ਲਾ ਲਓ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਉਵੇਂ ਨਾ ਗੁੰਨਿਆ ਕਰੋ,
ਠੀਕ ਆ, ਸਾਫ਼ ਸੁਥਰੀ ਬਾਕੀ ਕਣਕ ਲੈ ਕੇ ਆਓ।
ਸਾਫ ਸੁਥਰੀ ਕਣਕ ਲੈ ਕੇ ਚਲੋ। ਇਹ ਤਾਂ ਆਪਣੇ ਇਨਸਾਨਾਂ ਵਾਸਤੇ ਇੰਨਾ ਲੋਹਾ ਆ ਰਿਹਾ ਜੀ ਆਹ, ਤੇ ਜਿਹੜਾ ਪਸ਼ੂਆਂ ਵਾਸਤੇ ਉਹਦਾ ਪਤਾ ਹੀ ਨਹੀਂ ਕਿੰਨਾ ਕੁ ਆ ਰਿਹਾ ਬਾਬਾ ਜੀ।
ਹਾਂਜੀ। ਹਾਂਜੀ ਹਾਂਜੀ।
ਪਸ਼ੂਆਂ ਬਾਰੇ ਤਾਂ ਬਾਹਲੀ ਅਣਗਹਿਲੀ ਹੈ, ਕੋਈ ਗੁੱਲੀ ਡੰਡਾ ਪਾ ਲਿਆ, ਕੋਈ ਕੁਛ ਪਾ ਲਿਆ, ਕੋਈ ਉਹਦਾ ਯਾਰ ਆਪਾਂ ਇੰਨੀ ਵਧੀਆ ਚੀਜ਼ ਨੂੰ 'ਚ ਕੁਛ ਆ ਰਿਹਾ ਹੈ ਤੇ ਫਿਰ ਉਹਦੇ ਵਿੱਚ ਤਾਂ ਉਦੋਂ ਵੀ ਕਈ ਗੁਣਾ ਜ਼ਿਆਦਾ ਆਊਗਾ ਬਾਬਾ ਜੀ।
ਹਾਂਜੀ ਹਾਂਜੀ। ਅਤੇ ਕੀ ਹਾਂ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਨਹੀਂ, ਦਰਸ਼ਕਾਂ ਨੂੰ ਮੈਂ ਤਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਭਰਾਵੋ, ਜਿਹਨੇ ਤੁਸੀਂ ਆਟਾ ਭਿਆਉਣਾ ਗਾ, ਪਹਿਲਾਂ ਘਰੇ ਆਪਦਾ ਸਾਫ ਸੁਥਰਾ ਕਰੋ, ਫਿਰ ਇੱਥੇ ਚੱਕੀ ਤੇ ਲੈ ਕੇ ਆਓ। ਉਹਦੇ ਵਿੱਚ ਦੇਖੋ ਜਿਵੇਂ ਦੱਸਿਆ ਕੌਲਾ ਹੀ ਨਿਕਲਿਆ ਆ, ਇਦੋਂ ਇਦੋਂ ਹਾਸੋ ਹੀ ਨਹੀਂ ਕੀ ਗੱਲ ਹੋਊ, ਅਗਲਾ ਦਾ ਗੱਪ ਮਾਰੀ ਜਾਂਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਕਿੱਡੀ ਲਾਪਰਵਾਹੀ ਹੈ ਨਾ।
ਲਾਪਰਵਾਹੀ ਆ, ਆਹ ਕੌਲਾ ਆ ਗਿਆ, ਚੁੰਨੀ ਆ ਗਈ, ਦੇਖੋ ਇਹ ਐਡੀਆਂ ਐਡੀਆਂ ਚੀਜ਼ਾਂ ਦਾ ਨਹੀਂ ਪਤਾ ਲੱਗਦਾ ਇੱਥੇ ਹੈ।
ਹਾਂਜੀ।
ਤੇ ਪਰ ਸਾਰਿਆਂ ਨੂੰ ਹੀ ਇਹ ਬਿਮਾਰੀਆਂ ਨੂੰ ਨਿਰਾ ਸੱਦਾ।
ਠੀਕ ਹੈ ਜੀ।
ਆਪਾਂ ਤਾਂ ਬੂਟਾ ਸਿੰਘ ਅੱਗੇ ਵੀ ਬਿਮਾਰੀਆਂ ਤੇ ਵੀਡੀਓ ਪਾਉਂਦੇ ਰਹਿੰਦੇ ਆ,
ਹਾਂਜੀ ਹਾਂਜੀ, ਆਪਾਂ ਲੋਕਾਂ ਨੂੰ ਸੁਚੇਤ ਕਰਦੇ ਰਹਿੰਦੇ ਹਾਂ।
ਸੁਚੇਤ ਕਰਦੇ ਆ, ਤੇ ਤਾਂ ਹੀ ਆਪਾਂ ਆਪਣਾ ਦੱਸਣਾ ਹੀ ਇਹ ਫਰਜ਼ ਆ, ਆਪਾਂ ਇਨਸਾਨ ਹੈ, ਇਨਸਾਨ ਜਿੰਨੀ ਕੁ ਚੀਜ਼ ਵੇਂਦਾ ਉਨੀ ਕੁ ਤਾਂ ਦੱਸੇ ਨਾ, ਕਿ ਨਹੀਂ?
ਹਾਂਜੀ, ਠੀਕ ਹੈ, ਠੀਕ ਹੈ।
ਚਲੋ,
ਹਾਂਜੀ, ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪੀਣ ਆਉਂਦਾ ਜਾਂ ਆਟਾ ਪੀਸਣ ਵਾਸਤੇ ਆਉਂਦਾ, ਸਭ ਤੋਂ ਪਹਿਲਾਂ ਕਿਵੇਂ ਕੀ ਕਰਦੇ ਆ ਜੀ, ਦੱਸਿਓ।
ਉਹਨਾਂ ਆਪਣਾ ਦੱਸਣਾ ਫਰਜ਼ ਹੈ।
ਉਹ ਸਾਡੇ ਕੋਲ ਰੂਲਾ ਲਾਇਆ ਵਾ ਜੀ, ਇਹਦੇ ਵਿੱਚ ਪਾ ਕੇ ਕਣਕ ਦੀ ਸਫਾਈ ਕਰਦੇ ਆ ਜੀ ਪਹਿਲਾਂ।
ਅੱਛਾ, ਇੱਥੇ ਪਹਿਲਾਂ ਸਫਾਈ ਕਰਦੇ ਆ ਨਾ ਜੀ।
ਸਫਾਈ ਕਰਕੇ ਫਿਰ ਸਾਡਾ ਪੀਪਿਆਂ ਨਾਲ ਪਾ ਕੇ ਉਧਰ ਚੱਕੀਆਂ 'ਚ ਜਾਂਦਾ।
ਅੱਛਾ,
ਚੱਕੀ 'ਚ ਜਾ ਕੇ ਆਟਾ ਇੱਥੋਂ ਹੋ ਕੇ ਫਿਰ ਠੰਡਾ ਹੋ ਕੇ ਯਾਨੀ ਕਿ ਛਾਣ ਕੇ ਇੱਧਰ ਆ ਜਾਂਦਾ, ਇੱਥੇ ਤਿਆਰ ਹੋ ਕੇ ਆਟਾ ਆ ਜਾਂਦਾ ਜੀ।
ਹਾਂਜੀ। ਅੱਛਾ, ਇੱਥੇ ਤਿਆਰ ਹੋ ਜਾਂਦਾ ਹੈ ਨਾ ਜੀ। ਹਾਂ, ਉਧਰ ਸਾਫ਼ ਕਰਨ ਦੇ ਬਾਵਜੂਦ ਵੀ ਇੰਨਾ ਲੋਹਾ ਆ ਜਾਂਦਾ ਹੈ ਨਾ ਜੀ।
ਫਿਰ ਵੀ ਆ ਜਾਂਦਾ ਜੀ, ਉਹਦੇ ਵਿੱਚੋਂ ਵੀ ਸਾਫ਼ ਕਰਕੇ ਫਿਰ ਵੀ ਲੋਹਾ ਇੱਧਰ ਆ ਜਾਂਦਾ।
ਠੀਕ ਹੈ, ਠੀਕ ਹੈ। ਅਤੇ ਜੇ ਫੀਡ ਮੰਨ ਲਓ ਜੀ ਘਰੋਂ ਲਿਆ ਕੇ ਸਮਾਨ ਕਿਸੇ ਨੇ ਤੁਹਾਡੇ ਕੋਲੋਂ ਤਿਆਰ ਕਰਵਾਉਣੀ ਹੋਵੇ?
ਉਹ ਵੀ ਕਰ ਦਈਦੀ ਹੈ ਜੀ ਤਿਆਰ।
ਅੱਛਾ, ਅਤੇ ਤੁਹਾਡੇ ਕੋਲੇ ਵੀ ਹੁੰਦਾ ਨਾ ਜੀ ਸਮਾਨ?
ਹਾਂ, ਉਹਦੀ ਅਸੀਂ ਮਿਹਨਤ ਲੈ ਲੈਂਦੇ ਹਾਂ ਬਸ ਆਪਦੀ, ਅਤੇ ਜੇ ਸਮਾਨ ਪਾਉਣਾ ਸਾਡਾ ਉਹ ਵੀ ਪਾ ਦਈਦਾ ਆਪਦੇ ਕੋਲੋਂ ਵੀ ਹੈ।
ਅੱਛਾ ਅੱਛਾ ਅੱਛਾ, ਆਪਦੇ ਕੋਲੋਂ ਵੀ ਤਿਆਰ ਕਰਦੇ ਆ ਅਤੇ ਸਮਾਨ।
ਸਾਡੇ ਕੋਲ ਸਾਰਾ ਪ੍ਰਬੰਧ ਆ। ਸਮਾਨ ਇੱਕ ਨੰਬਰ ਉਹ ਕੁਆਲਿਟੀ ਦਾ ਜੀ, ਵਧੀਆ ਚ।
ਠੀਕ ਹੈ ਜੀ। ਅਤੇ ਆਪਣਾ ਮੋਬਾਇਲ ਨੰਬਰ ਬੋਲੋ ਜੀ।
ਚੁਰਾਨਵੇਂ ਛੇ ਸੌ ਛੱਤੀ ਸਤਾਈ ਤਿੰਨ ਅਠੱਤਰ ਜੀ,
ਦੁਬਾਰਾ ਫੇਰ ਬੋਲੋ ਜੀ ਮੋਬਾਇਲ ਨੰਬਰ।
ਚੁਰਾਨਵੇਂ ਛੇ ਸੌ ਛੱਤੀ ਸਤਾਈ ਤਿੰਨ ਸੌ ਅਠੱਤਰ।
ਸੋ ਵੀਡੀਓ ਨੂੰ ਅਖੀਰ ਤਾਈਂ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ।